ਅੱਜ ਸਵੇਰੇ ਚਾਰ ਚਾਲੀ ਦੇ ਉੱਤੇ ਰਾਜਸਥਾਨ ਦੇ ਜੈਪੁਰ ਏਅਰਪੋਰਟ ਦੇ ਉੱਤੇ ਹੰਗਾਮਾ ਹੋ ਗਿਆ। ਇਹ ਹੰਗਾਮਾ ਇਸ ਕਰਕੇ ਹੋਇਆ ਵੀ ਪ੍ਰਾਈਵੇਟ ਏਅਰਲਾਈਨ ਸਪਾਈਸ ਜੈਟ ਦੀ ਇੱਕ ਮੁਲਾਜ਼ਮ, ਜਿਹਦਾ ਨਾਮ ਅਨੁਰਾਧਾ ਰਾਣੀ ਹੈ, ਉਹਨੇ C I S F ਦੇ ਏਐਸਆਈ ਗਿਰੀਰਾਜ ਪ੍ਰਸਾਦ ਨੂੰ ਥੱਪੜ ਮਾਰ ਦਿੱਤਾ। ਇਹ ਥੱਪੜ ਅਨੁਰਾਧਾ ਰਾਣੀ ਨੇ ਇਸ ਕਰਕੇ ਮਾਰਿਆ ਕਿ ਕਹਿੰਦੀ ਵੀ ਜਿਹੜਾ ਗਿਰੀਰਾਜ ਪ੍ਰਸਾਦ ਹੈ, ਇਹ ਮੇਰੇ ਨਾਲ ਬਦਤਮੀਜ਼ੀ ਕਰ ਰਿਹਾ ਸੀ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਲੱਗਾ ਤਾਂ ਪਤਾ ਲੱਗਾ ਕਿ ਅਨੁਰਾਧਾ ਰਾਣੀ, ਜਿਹਦੀ ਡਿਊਟੀ ਸਵੇਰੇ ਚਾਰ ਵਜੇ ਸ਼ੁਰੂ ਹੋਈ, ਤਾਂ ਚਾਰ ਚਾਲੀ ਦੇ ਕਰੀਬ ਸਵੇਰੇ ਉਹ ਆਪਣੇ ਦਫ਼ਤਰੀ ਕੰਮ ਵਾਸਤੇ ਜਦੋਂ ਇੱਕ ਪ੍ਰਵੇਸ਼ ਗੇਟ ਤੋਂ ਐਂਟਰ ਕਰਨ ਲੱਗੀ ਤਾਂ ਗਿਰੀਰਾਜ ਪ੍ਰਸਾਦ, ਜਿਨ੍ਹਾਂ ਦੀ ਡਿਊਟੀ ਉਸ ਗੇਟ ਦੇ ਉੱਤੇ ਸੀ, ਉਹਨਾਂ ਨੇ ਅਨੁਰਾਧਾ ਰਾਣੀ ਨੂੰ ਰੋਕ ਲਿਆ। ਉਹ ਕਹਿੰਦੇ ਵੀ ਤੁਹਾਡੀ ਕੰਪਨੀ ਵੱਲੋਂ ਤੁਹਾਨੂੰ ਅਜਿਹਾ ਲੈਟਰ ਨਹੀਂ ਜਾਰੀ ਕੀਤਾ ਗਿਆ ਜਿਸ ਤਹਿਤ ਤੁਸੀਂ ਏਅਰਪੋਰਟ ਦਾ ਕੋਈ ਵੀ ਜਿਹੜਾ ਗੇਟ ਹੈ ਉਹਨੂੰ ਇਸਤੇਮਾਲ ਕਰ ਸਕੋ। ਅਨੁਰਾਧਾ ਰਾਣੀ ਕਹਿਣ ਲੱਗੀ ਵੀ ਸਾਡੀ ਜਿਹੜੀ ਫਲਾਈਟ ਹੈ ਉਹ ਟੇਕ ਆਫ ਕਰਨ ਵਾਲੀ ਹੈ, ਤਾਂ ਅਸੀਂ ਉਸ ਫਲਾਈਟ ਦੇ ਵਿੱਚ ਖਾਣਾ ਪਹੁੰਚਾਉਣਾ, ਇਸ ਕਰਕੇ ਤੁਸੀਂ ਮੈਨੂੰ ਇੱਥੋਂ ਲੰਘਣ ਦਿਓ। ਗਿਰੀਰਾਜ ਪ੍ਰਸਾਦ ਨੇ ਕਿਹਾ ਵੀ ਤੁਹਾਡੇ ਕੋਲ ਇਸ ਗੇਟ ਨੂੰ ਇਸਤੇਮਾਲ ਕਰਨ ਵਾਸਤੇ ਕੋਈ ਇਖਤਿਆਰ ਨਹੀਂ ਹੈਗਾ, ਤਾਂ ਕਿਰਪਾ ਕਰਕੇ ਤੁਸੀਂ ਦੂਜੇ ਗੇਟ ਰਾਹੀਂ ਜਿਹੜਾ ਉਹ ਚਲੇ ਜਾਓ। ਮਾਮਲਾ ਇੰਨਾ ਵੱਧ ਗਿਆ ਕਿ ਅਨੁਰਾਧਾ ਰਾਣੀ ਨੇ C I S F ਦੇ ਵਰਦੀਧਾਰੀ ਜਵਾਨ ਦੇ ਉੱਤੇ ਜਿਹੜਾ ਉਹ ਥੱਪੜ ਜੜ ਦਿੱਤਾ। ਇਸ ਤੋਂ ਬਾਅਦ ਇਹ ਮਾਮਲਾ ਜਿਹੜਾ ਪੁਲਿਸ ਕੋਲ ਦਰਜ ਕਰਾਇਆ ਗਿਆ ਵੀ ਇੱਕ ਵਰਦੀਧਾਰੀ ਜਵਾਨ ਜਿਹੜਾ ਵਾ ਉਹਨੇ ਆਪਣੀ ਡਿਊਟੀ ਦੀ ਪਾਲਣਾ ਕੀਤੀ ਆ ਕਿ ਉਹਨੇ ਦੱਸਿਆ ਇਸ ਅਨੁਰਾਧਾ ਨੂੰ ਕਿ ਤੁਹਾਡੇ ਕੋਲ ਜਿਹੜਾ ਇਸ ਗੇਟ ਨੂੰ ਇਸਤੇਮਾਲ ਕਰਨ ਵਾਸਤੇ ਉਚਿਤ ਪਰਮਿਸ਼ਨ ਨਹੀਂ ਹੈਗੀ ਤੇ ਤੁਸੀਂ ਜਿਹੜਾ ਵਾ ਉਹ ਹੱਲਾ ਨਾ ਕਰੋ। ਹੁਣ ਦੂਜੇ ਪਾਸੇ ਅਨੁਰਾਧਾ ਦਾ ਇਹ ਕਹਿਣਾ ਹੈ ਕਿ ਮੈਨੂੰ ਗਿਰੀਰਾਜ ਪ੍ਰਸਾਦ ਨੇ ਭੱਦੀ ਸ਼ਬਦਾਵਲੀ ਵਰਤੀ ਹੈ ਤੇ ਕੁਝ ਅਜਿਹੇ ਕਮੈਂਟ ਕੀਤੇ ਆ ਕਿ ਮੈਂ ਉਹ ਜਿਹੜੇ ਦੱਸੇ ਨਹੀਂ ਜਾ ਸਕਦੇ। ਕਹਿੰਦੇ ਮੈਂ ਥੱਪੜ ਇਹਨੂੰ ਇਸ ਕਰਕੇ ਮਾਰਿਆ ਕਿ ਇਹਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਵਿਹਲੇ ਟਾਈਮ ਹੋ ਕੇ ਫੋਨ ਕਰਿਓ। ਸੋ ਇਹ ਮਾਮਲਾ ਹੁਣ ਜਿਹੜਾ ਇਹ ਪੂਰਾ ਵਾਇਰਲ ਵੀ ਹੋ ਰਿਹਾ ਤੇ ਸਿਆਸੀ ਤੂਲ ਵੀ ਫੜਦਾ ਜਾ ਰਿਹਾ। ਚੰਡੀਗੜ੍ਹ ਏਅਰਪੋਰਟ ਦੇ ਉੱਤੇ ਵੀ ਇਸੇ ਤਰ੍ਹਾਂ ਦਾ ਇੱਕ ਸਾਨੂੰ ਵਾਕਿਆ ਦੇਖਣ ਨੂੰ ਮਿਲਿਆ ਸੀ, ਜਿੱਥੇ ਹਾਲ ਹੀ ਦੇ ਵਿੱਚ ਐਮਪੀ ਬਣੇ ਕੰਗਨਾ ਰਣੌਤ ਨੂੰ ਜਦੋਂ C I S F ਜਵਾਨ ਕੁਲਵਿੰਦਰ ਕੌਰ ਨੇ ਇਹ ਕਿਹਾ ਵੀ ਤੁਸੀਂ ਆਪਣਾ ਮੋਬਾਈਲ ਫੋਨ ਜਿਹੜਾ ਇਸ ਸਾਈਡ ਤੇ ਰੱਖ ਦਿਓ, ਤਾਂ ਉਸ ਵੇਲੇ ਉੱਥੇ ਹੰਗਾਮਾ ਹੋਇਆ ਤੇ ਖਬਰ ਇਹ ਸਾਹਮਣੇ ਆਈ, ਕੰਗਨਾ ਰਣੌਤ ਨੇ ਆਪ ਹੀ ਸ਼ੇਅਰ ਕੀਤੀ ਕਿ ਮੈਨੂੰ ਜਿਹੜਾ ਵਾ ਉਹ ਥੱਪੜ ਮਾਰਿਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੀ ਕੁਲਵਿੰਦਰ ਕੌਰ ਸੀ ਉਹਦੀ ਬਦਲੀ ਹੁਣ ਬੈਂਗਲੁਰੂ ਏਅਰਪੋਰਟ ਦੇ ਉੱਤੇ ਕਰ ਦਿੱਤੀ ਗਈ ਹੈ। ਪਰ ਆ ਜੋ ਕੁਝ ਅੱਜ ਜੈਪੁਰ ਦੇ ਏਅਰਪੋਰਟ ਦੇ ਉੱਤੇ ਹੋਇਆ ਸਵੇਰੇ ਚਾਰ ਚਾਲੀ ਦੇ ਵਿੱਚ, ਉਸ ਪੂਰੇ ਮਾਮਲੇ ਦੇ ਵਿੱਚ ਹੁਣ ਦੋਵਾਂ ਧਿਰਾਂ ਵੱਲੋਂ ਜਿਹੜੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ। C I S F ਜਵਾਨ ਦਾ ਇਹ ਕਹਿਣਾ ਵੀ ਇਹਨਾਂ ਦੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਕਿ ਇਹ ਏਅਰਪੋਰਟ ਦਾ ਕੋਈ ਵੀ ਗੇਟ ਜਿਹੜਾ ਉਹ ਇਸਤੇਮਾਲ ਕਰ ਸਕਣ। ਦੂਜੇ ਪਾਸੇ ਅਨੁਰਾਧਾ ਰਾਣੀ ਦਾ ਇਹ ਕਹਿਣਾ ਹੈ ਕਿ ਇਹਨੇ ਮੈਨੂੰ ਜਿਹੜਾ ਉਹ ਵਿਹਲੇ ਹੋ ਕੇ ਫੋਨ ਕਰਨ ਦੀ ਗੱਲ ਆਖੀ ਹੈ, ਜਿਹੜੀ ਬਹੁਤ ਮਾੜੀ ਗੱਲ ਹੈ। ਤੇ ਅਨੁਰਾਧਾ ਦੇ ਪਿੱਛੇ ਯਾਨੀ ਕਿ ਉਹਦੇ ਬੈਕਅਪ ਲਈ ਸਪਾਈਸ ਜੈਟ ਦੇ ਮੁਲਾਜ਼ਮ ਵੀ ਆ ਗਏ ਆ। ਉਹ ਕਹਿੰਦੇ ਵੀ ਜਿਹੜਾ ਸਾਡਾ ਕੋਈ ਮੁਲਾਜ਼ਮ ਜਿਹੜਾ ਕੁਝ ਸੀਨੀਅਰ ਪੋਸਟ ਤੇ ਹੁੰਦਾ, ਸਾਡੇ ਵੱਲੋਂ ਉਹਨੂੰ ਇੱਕ ਲੈਟਰ ਜਿਹੜਾ ਉਹ ਇਸ਼ੂ ਕੀਤਾ ਜਾਂਦਾ, ਜਿਸ ਤਹਿਤ ਉਹ ਪੂਰੇ ਏਅਰਪੋਰਟ ਦੇ ਉੱਤੇ ਕੋਈ ਵੀ ਜਿਹੜਾ ਗੇਟ ਆ, ਕੋਈ ਵੀ ਜਿਹੜਾ ਦਫ਼ਤਰ ਆ, ਉਹਨੂੰ ਉਹ ਇਸਤੇਮਾਲ ਕਰ ਸਕਦਾ। ਹੁਣ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਹੈ, ਕੀ ਨਹੀਂ ਹੈ, ਇਹ ਬਹਿਰਹਾਲ ਜਿਹੜਾ ਵਾ ਇਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ। ਉਧਰ ਦੂਜੀ ਪਾਸੇ ਜਿਹੜੀ ਪੁਲਿਸ ਹੈ, ਏਅਰਪੋਰਟ ਪੁਲਿਸ ਹੈ, ਉਹਨਾਂ ਨੇ ਅਨੁਰਾਧਾ ਰਾਣੀ ਨੂੰ ਗ੍ਰਿਫਤਾਰ ਵੀ ਕਰ ਲਿਆ, ਕਿਉਂਕਿ ਉਹਨਾਂ ਨੇ ਡਿਊਟੀ ਦੇ ਵਿੱਚ ਖਲਲ ਪਾਇਆ ਤੇ ਇੱਕ ਮੁਲਾਜ਼ਮ ਦੇ ਉੱਤੇ ਹੱਥ ਚੁੱਕਿਆ, ਜਿਹਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਹੁਣ ਦੇਖਦੇ ਹਾਂ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਤਫਤੀਸ਼ ਮੁਕੰਮਲ ਹੋ ਜਾਏਗੀ ਤਾਂ ਫਿਰ ਪਤਾ ਲੱਗੇਗਾ ਵੀ ਕੀ ਸੱਚ ਹੈ ਤੇ ਕੀ ਝੂਠ ਹੈ, ਅਨੁਰਾਧਾ ਵੱਲੋਂ ਲਗਾਏ ਜਾ ਰਹੇ ਜਿਹੜੇ ਇਲਜ਼ਾਮ ਉਹ ਕਿੰਨੇ ਕੁ ਸੱਚ ਨੇ। ਤੇ ਦੂਜੇ ਪਾਸੇ ਏਐਸਆਈ ਗਿਰੀਰਾਜ ਪ੍ਰਸਾਦ ਜਿਹੜੇ ਇਹ ਕਹਿੰਦੇ ਆ ਵੀ ਇਹਨਾਂ ਦੇ ਕੋਲ ਜਿਹੜਾ ਉਹ ਏਅਰਪੋਰਟ ਦੇ ਸਾਰੇ ਗੇਟ ਇਸਤੇਮਾਲ ਕਰਨ ਦੀ ਕੋਈ ਇਜਾਜ਼ਤ ਨਹੀਂ ਹੈਗੀ। ਹੁਣ ਦੇਖਦੇ ਹਾਂ ਵੀ ਸਪਾਈਸ ਜੈਟ ਤਾਂ ਇਹ ਗੱਲ ਕਹਿ ਰਿਹਾ ਕਿ ਅਸੀਂ ਤਾਂ ਪਰਮਿਸ਼ਨ ਦਿੱਤੀ ਹੋਈ ਹੈ। ਹੁਣ ਇਹ ਤਫਤੀਸ਼ ਦਾ ਵਿਸ਼ਾ, ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੁਣ ਕੀ ਨਵਾਂ ਮੋੜ ਆਉਂਦਾ ਹੈ।
एयरपोर्ट मामले में सुबह C I S F control room से इतला मिली थी कि वहाँ पर जो टर्मिनल टू पे व्हीकल गेट पे कोई आपराधिक गतिविधि हुई है, गाड़ी भेजें। मैंने एक चेतक को भिजवाया था और उसमें इंसिडेंट ये हुआ कि व्हीकल गेट से स्पाइस जेट की क्रू राधा रानी और अपने व्हीकल को लेकर के वहाँ से जाना चाह रही थी। वहाँ महिला स्टाफ रात्रि ड्यूटी में मौजूद नहीं था, इसलिए मौजूद ड्यूटी अफसर ने बताया कि महिला कांस्टेबल से ही आपकी रिसीव करके जाने दिया जाएगा, अंदर ऐसे नहीं जा सकते। और वो जल्दी में जाना चाह रही थी। इसी बात को लेकर के वहाँ मौजूद अफसर एस आई था द्वारका प्रसाद, उसने मैसेज किया कंट्रोल रूम को महिला अफसर भेजें। जब तक महिला अफसर आई, उसी बात को लेकर के वो एक्साइटेड हो गई बहुत ज़्यादा और उस ए एस आई के महिला कांस्टेबल सब इंस्पेक्टर और महिला सब इंस्पेक्टर के सामने उसके ए एस आई के एक एक चांटा जड़ दिया और इस बात को लेकर के एक एफ I R दर्ज कराई द्वारका प्रसाद A S I C I S F ने और उस पर जो अनुसंधान किया, सी सी टी वी फुटेज वगैरह लेके सारा पूरा इन्वेस्टिगेशन करने के बाद उस महिला को गिरफ्तार कर लिया गया।
Subscribe to One India channel and never miss an update.